ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਦਸ, ਸਵਾ ਕੁ ਦਸ ਹੋ ਗਏ, ਦਸ ਵੱਜ ਗਏ ਹੋਣੇ ਆ। ਮੈਂ ਦੇਖਿਆ ਨਹੀਂ ਟਾਈਮ, ਅੱਧਾ ਪੌਣਾ ਘੰਟਾ ਪਹਿਲਾਂ ਦੇਖਿਆ ਸੀ, ਸਵਾ ਕੁ ਨੌ ਹੋਏ ਸੀਗੇ। ਤੇ ਘੇ ਇੱਧਰ ਆਪਣਾ ਬਣ ਗਿਆ ਥੋੜ੍ਹਾ ਜਿਹਾ। ਮੈਂ ਗੈਸ ਬੰਦ ਕਰਤਾ ਕਿਉਂਕਿ ਇਹਨੂੰ ਠੰਡਾ ਕਰਨਾ, ਠੰਡਾ ਕਰਦੇ ਕਰਦੇ ਨਾ ਆਹ ਜਿਹੜਾ ਪੀਲਾ ਪੀਲਾ ਜਿਹਾ ਥੋੜ੍ਹਾ ਜਿਹਾ ਇਹ ਉਹ ਸਹੀ ਹੋ ਜਾਣਾ ਕਲਰ ਇਹਦਾ। ਤੇ ਬਾਕੀ ਕੰਮਕਾਰ ਆਪਣੇ ਨਿਬੜ ਗਏ ਸੀ ਸਾਰੇ, ਤੇ ਕੱਪੜੇ ਵੀ ਮੈਂ ਧੋ ਲਏ ਆ, ਤੇ ਚੁੱਲ੍ਹਿਆਂ ਨੂੰ ਮੈਂ ਪੋਚਾ ਜਿਹਾ ਫੇਰੂੰਗੀ। ਤੇ ਮੈਂ ਬਾਲਟੀ 'ਚ ਮਿੱਟੀ ਪਾਈ ਉਹ ਆ ਜਿਹੜੀ ਸੁੱਕ ਗਈ ਸੀਗੀ, ਤੇ ਇਹ ਮੈਂ ਇਹ 'ਚ ਪਾਣੀ ਪਾਇਆ ਹੁਣ, ਤੇ ਸਵਾਹ ਵੀ ਇਹਦੀ ਜਿਹੜੀ ਗਰਮ ਜਿਹੀ ਆ, ਤੇ ਇਹ 'ਚ ਪਾਣੀ ਪਾਇਆ ਆ, ਥੋੜ੍ਹੀ ਜਿਹੀ ਮਿੱਟੀ ਸਹੀ ਜਿਹੀ ਹੋ ਜੂਗੀ ਪਲੇਨ ਜਿਹੀ, ਤਾਂ ਫਿਰ ਮੈਂ ਪੋਚਾ ਜਿਹਾ ਫੇਰ ਦੂੰਗੀ। ਤੇ ਬਾਕੀ ਮੈਂ ਜੈਂਪਰ ਦੀ ਨੂੰ ਨਿਸ਼ਾਨੀਆਂ ਜਿਹੀਆਂ ਲਗਾ ਕੇ ਹਟੀ ਸੀਗੀ, ਤੇ ਆਹ ਬਸ ਇਹ ਸੀਣਾ ਆ ਹੁਣ। ਪ੍ਰੈਸ ਪ੍ਰੂਸ ਕਰ ਲਏ ਸੀ ਸਾਰੇ ਗਲੇ ਗੁਲੇ ਵੀ, ਤੇ ਉਹੀ ਜਿਹੜਾ ਪੱਟੀ ਵਾਲਾ ਡਿਜ਼ਾਈਨ ਆ ਉਹ ਬਣਾਉਣਾ ਆ, ਤੇ ਉਹ ਵੀ ਮੈਂ ਪ੍ਰੈਸ ਕਰ ਲਿਆ ਆ। ਤੇ ਹੁਣ ਆਪਾਂ ਇਹ ਬਣਾਵਾਂਗੇ। ਇੱਧਰ ਇਹ ਸੌਂ ਗਏ ਆ ਦੋਈ ਜਾਣੇ। ਤਾਂ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਆਪਾਂ ਦਾਲ ਪਾਣੀ ਪਾਤਾ, ਦਾਲ ਧੋ ਕੇ ਪਾ ਦਿੱਤੀ ਆ। ਮੋਠਾਂ ਛੋਲਿਆਂ ਦੀ ਦਾਲ ਲੱਗੀ ਆ ਬਣਾਉਣ, ਤੇ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ, ਤੇ ਹਰੀਆਂ ਮਿਰਚਾਂ ਮੈਂ ਤੜਕੇ ਤੇ ਪਾਉਂਗੀ। ਤੜਕੇ ਜਿੱਦਾਂ ਉਹ ਪਾਉਂਦੀ ਹੁੰਦੀ, ਇੱਦਾਂ ਸਵਾਦ ਲੱਗਦੀਆਂ ਆ, ਉੱਦਾਂ ਪਾਉਂਗੀ। ਇਹਦੇ ਵਿੱਚ ਨਹੀਂ ਨਹੀਂ ਪਾਉਣੀ, ਥੋੜ੍ਹੀ ਜਿਹੀ ਲਾਲ ਪਾ ਦੂੰਗੀ, ਮਾੜੀ ਜਿਹੀ।
ਆ ਮਾੜੀ ਜੀ ਆ।
ਉਹ ਇਹ ਕੌੜੀ ਨਹੀਂ, ਉਹਦੀ ਪਾਊਡਰ ਜਿਹੀ ਆ। ਅੱਜ ਤਾਂ ਕੀੜੀਆਂ ਨੇ ਇੰਨੀ ਮੱਤ ਮਾਰੀ, ਇੰਨੀ ਬਹੁਤ ਜ਼ਿਆਦਾ। ਗੈਸ ਮਿੰਟ ਕੁ ਬਾਅਦ ਹੀ ਮਿੰਟ ਕੁ ਬਾਅਦ ਹੀ ਹੈ ਨਾ ਉਹ ਭਰੀ ਜਾਂਦੀਆਂ ਸੀ।
ਹਾਂਜੀ, ਲਓ ਜੀ, ਦਾਲ ਆਪਣੀ ਬਣ ਗਈ ਸੀਗੀ ਤੇ ਇੰਨੀ ਦਾਲ ਮਤਲਬ ਆਪਣੀ ਬਣਦੀ ਸੀ, ਸੀਟੀਆਂ ਵੱਜਦੀਆਂ ਪਈਆਂ ਸੀਗੀਆਂ। ਤੇ ਮੈਂ ਸੋਚਿਆ ਚਲੋ ਆਪਾਂ ਕੱਪੜਿਆਂ ਦੀਆਂ ਤੈਹਾਂ ਲਾ ਲਈਏ, ਕਿਉਂਕਿ ਹੈ ਨਾ ਦੋ ਤਿੰਨ ਦਿਨ ਹੋ ਗਏ ਕੱਪੜੇ ਇੱਦਾਂ ਮੈਂ ਰਾਹ ਲਾ ਕੇ ਰੱਖੀ ਜਾਂਦੀ ਸੀਗੀ ਇੱਕ ਪਾਸੇ, ਤੇ ਤੈਹਾਂ ਲਗਾਉਣ ਦਾ ਮੇਰਾ ਟਾਈਮ ਨਹੀਂ ਲੱਗਾ ਹੈਗਾ। ਤੇ ਕੱਪੜੇ ਕਿਉਂਕਿ ਸੀਣੇ ਸੀਗੇ, ਇਸ ਕਰਕੇ ਨਾ ਮੈਂ ਹੁਣ ਮੇਰਾ ਥੋੜ੍ਹਾ ਜਿਹਾ ਟਾਈਮ ਹੈਗਾ ਸੀ, ਮੈਂ ਕਿਹਾ ਚੱਲ ਨਾਲੇ ਪੱਖੇ ਦੀ ਹਵਾ ਲੈ ਲੈਂਦੇ ਹਾਂ, ਨਾਲੇ ਕੁਛ ਗੱਲਾਂ ਬਾਤਾਂ ਕਰ ਲੈਂਦੇ ਹਾਂ ਬਹਿ ਕੇ, ਤਾਂ ਨਾਲੇ ਕੱਪੜਿਆਂ ਦੀਆਂ ਤੈਹਾਂ ਲਗਾ ਲਾਂਗੇ, ਕਿਉਂਕਿ ਵੀ ਖਲਾਰਾ ਜਿਹਾ ਬਹੁਤ ਜ਼ਿਆਦਾ ਲੱਗਦਾ ਸੀਗਾ। ਕੁਰਸੀ 'ਤੇ ਕੱਪੜੇ ਕਿੰਨੇ ਜ਼ਿਆਦਾ ਹੋ ਗਏ ਸੀ ਪਏ ਸੀਗੇ, ਤੇ ਮੈਨੂੰ ਬਿਲਕੁਲ ਵੀ ਇੱਦਾਂ ਨਹੀਂ ਵਧੀਆ ਲੱਗਦਾ ਹੈਗਾ, ਖਲਾਰਾ ਜਿਹਾ ਨਹੀਂ ਚੰਗਾ ਲੱਗਦਾ। ਤਾਂ ਮੈਂ ਕੁਛ ਨਾ ਕੁਛ ਚੱਕਦੀ ਰਹਿੰਦੀ ਹਾਂ ਰਸੋਈ 'ਚ ਵੀ ਇੱਦਾਂ ਸਾਰੇ, ਕਿਉਂਕਿ ਦੋ ਕਮਰੇ ਆ, ਦੋਨਾਂ ਕਮਰੇ 'ਚ ਸਾਰਾ ਕੁਛ ਇੱਦਾਂ ਮਤਲਬ ਆਪਣੀ ਆਪਣੀ ਜਗ੍ਹਾ 'ਤੇ ਰੱਖਣਾ, ਸਾਰਾ ਕੁਛ ਦੋ ਕਮਰਿਆਂ ਦੇ ਵਿੱਚ ਹੀ ਐਡਜਸਟ ਕਰਨਾ ਹੈ ਨਾ ਥੋੜ੍ਹਾ ਔਖਾ ਜਿਹਾ ਹੋ ਜਾਂਦਾ ਆ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰੀਦੀ ਆ ਵੀ ਹੈ ਨਾ ਵੀ ਆਪਣੇ ਕੱਪੜੇ ਲੀੜਿਆਂ ਦਾ ਜਿਹੜਾ ਆ ਖਲਾਰਾ ਜਿਹਾ ਨਾ ਲੱਗੇ। ਤੇ ਇੱਕ ਆਪਾਂ ਸ਼ੈੱਡ ਪਾਈ ਸੀਗੀ ਇੱਧਰ ਨੂੰ, ਉੱਥੇ ਵੀ ਹੁਣ ਟਾਈਲਾਂ ਜਿਹੀਆਂ ਲਿਆ ਕੇ ਰੱਖੀਆਂ ਆ, ਉੱਦਣ ਦਾ ਥੋੜ੍ਹਾ ਜਿਹਾ ਜ਼ਿਆਦਾ ਉੱਥੇ ਖਲਾਰਾ ਜਿਹਾ ਲੱਗਦਾ ਆ। ਤੇ ਬਾਕੀ ਜਦੋਂ ਟਾਈਲਾਂ ਲੱਗ ਗਈਆਂ ਫਿਰ ਥੋੜ੍ਹੀ ਜਿਹੀ ਉੱਥੋਂ ਆਪਾਂ ਚੰਗੀ ਤਰ੍ਹਾਂ ਨਾਲ ਸਫਾਈ ਜਿਹੜੀ ਆ ਉਹ ਕਰ ਦੇਵਾਂਗੇ। ਤੇ ਬਾਕੀ ਮੈਂ ਇੱਥੇ ਤੈਹਾਂ ਲਗਾ ਰਹੀ ਸੀਗੀ, ਤੇ ਵਿੱਚ ਤੈਹਾਂ ਮੈਂ ਲਗਾ ਲਈਆਂ ਸੀਗੀਆਂ, ਤੇ ਹੁਣ ਮੈਂ ਸਾਰੇ ਕੱਪੜੇ ਆਪੋ ਆਪਣੀ ਜਗ੍ਹਾ 'ਤੇ ਰੱਖ ਦਊਂਗੀ, ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ।
ਹਾਂਜੀ, ਲਓ ਜੀ, ਆਪਾਂ ਆਪਣੀ ਦਾਲ ਬਣ ਗਈ ਆ ਤੇ ਇੱਧਰ ਆਪਾਂ ਲਗਾ ਰਹੇ ਆ ਤੜਕਾ। ਤੇ ਜੀਰਾ ਪਾ ਲਿਆ ਸੀਗਾ, ਲਸਣ ਤੇ ਪਿਆਜ਼, ਤੇ ਇੱਧਰ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਆਪਾਂ ਚੀਰੇ ਦੇ ਕੇ ਇਹਦੇ ਵਿੱਚ ਪਾ ਲਾਂਗੇ। ਤੇ ਬਾਕੀ ਮੰਮੀ ਹੁਣੀ ਬਾਹਰ ਬੈਠੇ ਪੱਖਾ ਲਾ ਕੇ, ਸਮਰ ਵੀ ਖੇਲਦਾ ਪਿਆ ਆ। ਤੇ ਫਿਰ ਆਪਾਂ ਰੋਟੀ ਬਣਾਉਣੀ ਆ, ਮੈਨੂੰ ਲੱਗਦਾ ਥੋੜਾ ਜਿਹਾ ਆਟਾ ਗੁੰਨਣਾ ਪੈਣਾ ਦੋ ਚਾਰ ਕੁ ਪੇੜਿਆਂ ਦਾ, ਉਹ ਆਪਾਂ ਗੁੰਨਾਂਗੇ ਇਸ ਤੋਂ ਬਾਅਦ। ਤੇ ਬਾਕੀ ਫਿਰ ਮੈਂ ਨਾ ਸੂਟ ਸੀਣਾ ਆ, ਟਾਈਮ ਨਾਲ ਫਟਾਫਟ ਕੰਮ ਨਿਬੇੜ ਲਈਏ। ਤੇ ਪਹਿਲਾਂ ਵੀ ਸਲਵਾਰ ਇੱਕ ਤਿਆਰ ਕਰਕੇ ਦਿੱਤੀ, ਇੱਕ ਜੈਂਪਰ ਥੋੜਾ ਜਿਹਾ ਸੀਂਤਾ, ਉਹਨੂੰ ਹੁਣ ਪਾਈਪਿੰਗ ਜੀ ਲਗਾਉਣ ਵਾਲੀ ਰਹਿੰਦੀ ਆ। ਤੇ ਦਾਲ ਆਪਣੀ ਹੋ ਗਈ ਆ ਰੈਡੀ, ਤੇ ਬਸ ਤੜਕਾ ਭੁੰਨ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ, ਤੇ ਫਿਰ ਵੀ ਕੁੱਕਰ 'ਚ ਹੀ ਰਹਿਣ ਦਾਂਗੇ, ਚੋਣੀ ਨਹੀਂ ਹੈਗੀ। ਤੇ ਫਿਰ ਮੈਂ ਰਾਤ ਨੂੰ ਜੇ ਕੱਢ ਕੇ ਰੱਖਣੀ ਹੋਊਗੀ ਕੱਢ ਕੇ ਰੱਖ ਲੂੰਗੀ, ਕਿਉਂਕਿ ਅੱਜ ਗਰਮੀ ਹੈਗੀ ਆ ਜ਼ਿਆਦਾ ਤੇ ਨਾਲੇ ਟਮਾਟਰ ਪਾਉਣਾ ਆ, ਇਸ ਕਰਕੇ ਆਪਾਂ ਫਰਿੱਜ 'ਚ ਰੱਖ ਲਵਾਂਗੇ। ਤੇ ਬਾਕੀ ਚਲੋ ਜੀ, ਮੈਂ ਹੁਣ ਤੜਕਾ ਲਗਾ ਲਵਾਂ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਆਪਾਂ ਇੱਥੇ ਦਾਲ ਨੂੰ ਤੜਕਾ ਲਗਾ ਲਿਆ ਸੀ ਤੇ ਫਿਰ ਮੈਂ ਚੁੱਲ੍ਹੇ 'ਚ ਅੱਗ ਬਾਲੀ ਤੇ ਮੈਂ ਪੋਚਾ ਵੀ ਲਾ ਲਿਆ ਸੀਗਾ, ਚੁੱਲ੍ਹੇ ਨੂੰ ਫੇਰ ਲਿਆ ਸੀਗਾ ਦੁਪਹਿਰੇ। ਮੈਨੂੰ ਵੀਡੀਓ ਮੈਂ ਬਣਾਈ ਨਹੀਂ, ਮੈਨੂੰ ਯਾਦ ਨਹੀਂ ਰਿਹਾ, ਤੇ ਮੈਂ ਪੋਚਾ ਜਿਹਾ ਫੇਰ ਲਿਆ ਸੀ ਚੁੱਲ੍ਹੇ ਨੂੰ। ਤੇ ਹੁਣ ਆਪਾਂ ਫਟਾਫਟ ਰੋਟੀ ਬਣਾ ਲਾਂਗੇ, ਉਸ ਤੋਂ ਬਾਅਦ ਫਿਰ ਮੈਂ ਸੂਟ ਸੀਣਾ ਆ। ਤੇ ਫਿਰ ਵੀ ਮੈਨੂੰ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀ ਰੋਟੀ ਬਣਾਉਂਦੀ ਨੂੰ, ਤੇ ਪਰ ਚਲੋ ਆਪਾਂ ਬਣਾ ਲਈ ਸੀ ਟਾਈਮ ਨਾਲ। ਸੱਤ ਕੁ ਸਵਾ ਕੁ ਸਾਢੇ ਕੁ ਸੱਤ ਵਜੇ ਤੱਕ ਆਪਣੀ ਰੋਟੀ ਪਾਣੀ ਦਾ ਜਿਹੜਾ ਕੰਮ ਆ ਉਹ ਸਾਰਾ ਹੀ ਨਿਬੜ ਗਿਆ ਸੀਗਾ। ਤੇ ਫਿਰ ਮੈਂ ਆਪਣਾ ਸੀਣ ਲੱਗ ਪਈ ਸੀ, ਫਿਰ ਰੋਟੀ ਵਗੈਰਾ ਖਾਧੀ ਤੇ ਫਿਰ ਉਹ ਤੋਂ ਬਾਅਦ ਭਾਂਡੇ ਵਗੈਰਾ ਧੋਤੇ, ਰਸੋਈ ਚੰਗੀ ਤਰ੍ਹਾਂ ਸਾਫ਼ ਕੀਤੀ। ਵਿੱਚ ਨਾ ਕਿਸੇ ਵੇਲੇ ਮੇਰੇ ਤੋਂ ਵੀਡੀਓ ਨਹੀਂ ਬਣਾ ਹੁੰਦੀ ਹੈਗੀ, ਫਿਰ ਮੈਂ ਸਮਰ ਦੇ ਪਾਪਾ ਵੀ ਹੈ ਨਾ ਵੀ ਨਹੀਂ ਬਾਹਲਾ ਕਹਿੰਦੀ ਹੈਗੀ, ਉਹ ਜੇ ਇੱਕ ਅੱਧੀ ਵਾਰ ਕਵਾਂ ਤਾਂ ਜੇ ਮੰਨ ਜਾਣ ਵੀ ਬਣਾ ਦਿੰਦੇ ਆ। ਕਿਸੇ ਵੇਲੇ ਉਹ ਵੀ ਥੱਕੇ ਹਾਰੇ ਆਏ ਹੁੰਦੇ ਕੰਮਾਂ ਕਾਰਾਂ ਤੋਂ ਨਾ, ਫਿਰ ਉਹਨਾਂ ਦਾ ਵੀ ਨਹੀਂ ਜੀਅ ਕਰਦਾ ਹੈਗਾ, ਇਸ ਕਰਕੇ। ਤੇ ਬਾਕੀ ਚਲੋ ਜੀ ਰੋਟੀ ਬਣਾ ਲਈਏ।
ਹਾਂਜੀ ਜੀ, ਟਾਈਮ ਸਾਢੇ ਦਸ ਹੋ ਗਏ ਆ ਤੇ ਜੈਂਪਰ ਨੂੰ ਪਾਈਪਿੰਗ ਜੀ ਲਾਉਣ ਵਾਲੀ ਰਹਿੰਦੀ ਸੀਗੀ, ਉਹ ਲਗਾ ਲਈ ਆ, ਬਸ ਆ ਇੱਕ ਬਾਂਹ ਰਹਿ ਗਈ ਜੋੜਨ ਵਾਲੀ। ਤੇ ਭਾਂਡੇ ਵਗੈਰਾ ਰਸੋਈ ਆਪਾਂ ਸਾਰੀ ਸਾਫ਼ ਕਰ ਆਂਦੀ ਸੀਗੀ, ਨੌ ਸਵਾ ਕੁ ਨੌ ਵਿਹਲੇ ਹੋ ਗਏ ਸੀਗੇ। ਤੇ ਪਹਿਲਾਂ ਵੀ ਮੈਂ ਸੀਂਦੀ ਸੀ, ਫਿਰ ਰੋਟੀ ਰੂਟੀ ਖਾ ਕੇ ਭਾਂਡੇ ਵਗੈਰਾ ਧੋ ਕੇ ਫਿਰ ਮੈਂ ਬੈਠੀ ਸੀ ਮਸ਼ੀਨ ਤੇ, ਤੇ ਸਮਰ ਵੀ ਸੌਂ ਗਿਆ ਆ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।